ਗੌਰਮੈਂਟ ਦੀ ਇਹ ਐਪ ਹਰ ਇੱਕ ਦੇ ਫੋਨ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਆਪਾਂ ਨੂੰ ਯੋਗਤਾ ਦੇ ਅਨੁਸਾਰ, ਆਪਣੀ ਕੁਆਲੀਫਿਕੇਸ਼ਨ ਦੇ ਅਨੁਸਾਰ ਸਕੀਮ ਆ ਜਿਹੜੀ ਉਹ ਪ੍ਰੋਵਾਈਡ ਕਰਦੀ ਆ ਗੌਰਮੈਂਟ ਦੀ, ਉਹ ਵੀ ਫ੍ਰੀ ਦੇ ਵਿੱਚ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ, ਨਾਲੇ ਪੇਜ ਨੂੰ ਫੋਲੋ ਵੀ ਕਰ ਲਿਓ। ਤਾਂ ਗੌਰਮੈਂਟ ਦੀ ਇਹ ਐਪ ਹਰ ਇੱਕ ਦੇ ਫੋਨ ਦੇ ਵਿੱਚ ਹੋਣੀ ਜ਼ਰੂਰੀ ਹੈ, ਕਿਉਂਕਿ ਆਪਣੀ ਯੋਗਤਾ ਅਨੁਸਾਰ, ਆਪਣੀ ਉਮਰ ਅਨੁਸਾਰ, ਆਪਣੇ ਘਰ ਦੇ ਕੰਮਾਂ ਕਾਰਾਂ ਅਨੁਸਾਰ ਇਹ ਆਪਾਂ ਨੂੰ ਗੌਰਮੈਂਟ ਦੀਆਂ ਜਿੰਨੀਆਂ ਵੀ ਸਕੀਮਾਂ ਸਾਰੀਆਂ ਪ੍ਰੋਵਾਈਡ ਕਰ ਦੂ। ਪੈਸੇ ਧੇਲੇ ਦੀ ਲੋੜ ਹੋਵੇ, ਲੋਨ ਦੀ ਲੋੜ ਹੋਵੇ, ਕਿਸੇ ਨੌਕਰੀ ਦੀ ਲੋੜ ਹੋਵੇ ਜਾਂ ਕਿਸੇ ਸਰਕਾਰ ਦੀ ਸਕੀਮ ਦੀ ਲੋੜ ਹੋਵੇ, ਤਾਂ ਆਪਾਂ ਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਕਰੂਗੀ। ਤਾਂ ਇਹ ਐਪ ਹੁਣੇ ਡਾਊਨਲੋਡ ਕਰਕੇ ਰੱਖ ਲਓ। ਮੈਂ ਤੁਹਾਨੂੰ ਦੱਸਦਾ ਕਿ ਕਿਵੇਂ ਆਪਾਂ ਇਹਦੇ 'ਚ ਕੋਈ ਚੀਜ਼ ਦੇਖ ਸਕਦੇ। ਤਾਂ ਸਭ ਤੋਂ ਪਹਿਲਾਂ ਜਾਣਾ ਆਪਾਂ ਪਲੇ ਸਟੋਰ ਦੇ ਵਿੱਚ। ਤਾਂ ਪਲੇ ਸਟੋਰ ਦੇ ਵਿੱਚ ਜਾਣ ਤੋਂ ਬਾਅਦ ਮਾਈ ਸਕੀਮ ਗੌਰਮੈਂਟ ਆਫ ਇੰਡੀਆ ਦੀ ਇਹ ਜਿਹੜੀ ਆ ਐਪ ਬਣਾਈ ਹੋਈ ਆ, ਤਾਂ ਇਹਨੂੰ ਆਪਾਂ ਡਾਊਨਲੋਡ ਕਰਕੇ ਓਪਨ ਕਰ ਲੈਣਾ। ਦੇਖੋ, one stop search, discover hundred of government schemes in one place, ਯਾਨੀ ਕਿ ਇੱਕੋ ਜਗ੍ਹਾ ਦੇ ਉੱਤੇ ਹਜ਼ਾਰਾਂ ਸਕੀਮਾਂ ਗੌਰਮੈਂਟ ਦੀਆਂ ਤੁਹਾਨੂੰ ਇਹਦੇ ਉੱਤੇ ਮਿਲਣਗੀਆਂ। ਤਾਂ ਇਹ ਤੁਸੀਂ ਸਾਰੀ ਰੀਡ ਕਰ ਸਕਦੇ ਹੋ। ਰੀਡ ਕਰਨ ਤੋਂ ਬਾਅਦ ਆ ਨੈਕਸਟ ਦੇ ਉੱਤੇ ਓਕੇ ਕਰ ਦਾਂਗੇ ਤੀਰ ਜਿਹੇ ਤੇ, ਤਾਂ ਇੱਥੇ ਸਾਰੀਆਂ ਸਕੀਮਾਂ ਨਿਕਲ ਆਉਣਗੀਆਂ। ਇੱਕੀ ਸੌ ਅੱਸੀ ਪਲੱਸ ਟੋਟਲ ਸਕੀਮਾਂ ਨੇ, ਪੰਜ ਸੌ ਦਸ ਆ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਸੋਲਾਂ ਸੌ ਸੱਤਰ ਆ ਜਿਹੜੀਆਂ ਉਹ ਜਿਹੜੀਆਂ ਆਪਣੀ ਸਟੇਟ ਦੀਆਂ ਸਕੀਮਾਂ ਨੇ। ਤਾਂ ਸਟੇਟ ਦੇ ਉੱਤੇ ਕਰਾਂਗੇ, ਇੱਥੇ ਸਾਰੀਆਂ ਸਟੇਟਾਂ ਆ ਜਾਣਗੀਆਂ ਕਿ ਕਿੰਨੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਸਕੀਮਾਂ ਜਿਹੜੀਆਂ ਉਹ ਚੱਲ ਰਹੀਆਂ, ਕਿੰਨੀਆਂ ਆਪਦੀਆਂ ਨੇ, ਕਿੰਨੀਆਂ ਸੈਂਟਰ ਦੀਆਂ ਨੇ। ਤਾਂ ਇੱਥੇ ਆਪਾਂ ਪੰਜਾਬ ਦੇ ਉੱਤੇ ਓਕੇ ਕਰਾਂਗੇ। ਤਾਂ ਪੰਜਾਬ ਦੇ ਉੱਤੇ ਓਕੇ ਕਰਨ ਤੋਂ ਬਾਅਦ ਜਿਹੜੀਆਂ ਆਪਾਂ ਨੂੰ ਇੱਥੇ ਸਾਰੀਆਂ ਸਟੇਟ ਦੀਆਂ ਸਕੀਮਾਂ ਦਿਖਾ ਦੂ, ਨਾਲ ਹੀ ਸੈਂਟਰ ਦੀਆਂ ਸਕੀਮਾਂ ਦਿਖਾ ਦੂ। ਤੇ ਉਮਰ ਦੇ ਹਿਸਾਬ ਨਾਲ ਕਿਵੇਂ ਆਪਣੇ ਲਈ ਸਕੀਮ ਲੱਭਣੀ ਆ, ਕਿਵੇਂ ਆਪਣੇ ਲਈ ਲੋਨ ਵਗੈਰਾ ਜਾਂ ਕੋਈ ਵੀ ਚੀਜ਼ ਲੱਭਣੀ ਆ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਤਾਂ ਇੱਥੇ ਦੇਖੋ ਸਾਰੀਆਂ ਸਕੀਮਾਂ, ਆਸ਼ੀਰਵਾਦ ਸਕੀਮਾਂ, ਓਲਡ ਏਜ ਪੈਨਸ਼ਨ ਸਕੀਮ, ਜਿੰਨੀਆਂ ਵੀ ਸਕੀਮਾਂ ਜਿਹੜੀਆਂ ਚੱਲ ਰਹੀਆਂ ਤੇ ਇਹਦੇ ਖਾਤਰ ਕੀ ਕੀ ਯੋਗਤਾ, ਉਹ ਵੀ ਇਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆਗਾ। ਤਾਂ ਇਸ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ ਕਿ ਉਮਰ ਦੇ ਹਿਸਾਬ ਦੇ ਨਾਲ ਆਪਾਂ ਕਿਵੇਂ ਜਿਹੜੀ ਇਹਦੇ ਵਿੱਚ ਸਕੀਮ ਆ ਉਹ ਸਰਚ ਕਰ ਸਕਦੇ ਹਾਂ। ਦੇਖੋ, ਆਪਾਂ ਲੋਨ ਦੇ ਉੱਤੇ ਓਕੇ ਕੀਤਾ ਤਾਂ ਲੋਨ ਵਾਲੀਆਂ ਸਕੀਮਾਂ ਜਿਹੜੀਆਂ ਇਹਦੇ ਉੱਤੇ ਆ ਗਈਆਂ। ਤਾਂ ਆਪਾਂ ਉਮਰ ਦੇ ਹਿਸਾਬ ਦੇ ਨਾਲ, ਆਪਣੀ ਕੁਆਲੀਫਿਕੇਸ਼ਨ ਦੇ ਹਿਸਾਬ ਦੇ ਨਾਲ ਕਿਵੇਂ ਆਪਾਂ ਜਿਹੜੀ ਆਪਣੀ ਜਿਹੜੀ ਸਕੀਮ ਲੈ ਸਕਦੇ ਹਾਂ, ਕਿਵੇਂ ਆਪਾਂ ਕੋਈ ਲਾਭ ਲੈ ਸਕਦੇ ਹਾਂ ਗੌਰਮੈਂਟ ਦੀ ਸਕੀਮ ਦਾ, ਉਹ ਵੀ ਦੱਸਦਾ। ਤਾਂ ਬੈਕ ਜਾਵਾਂਗੇ, ਬੈਕ ਜਾਣ ਤੋਂ ਬਾਅਦ ਆ ਸਾਰਿਆਂ ਤੋਂ ਫਾਈਂਡ ਸਕੀਮਸ ਫॉर you ਇਹਦੇ ਉੱਤੇ ਓਕੇ ਕਰ ਦਾਂਗੇ। ਤਾਂ ਇੱਥੇ ਮੇਲ ਦੇ ਉੱਤੇ ਓਕੇ ਕਰ ਦਾਂਗੇ। ਜੇਕਰ ਤੁਸੀਂ ਫੀਮੇਲ ਤੋਂ ਫੀਮੇਲ ਦੇ ਉੱਤੇ ਓਕੇ ਕਰ ਸਕਦੇ ਹੋ। ਆਪਣੀ ਏਜ ਗਰੁੱਪ ਸਿਲੈਕਟ ਕਰ ਲੈਣਾ, ਜਿੰਨੇ ਵੀ ਸਾਲ ਦੇ ਤੁਸੀਂ ਹੈਗੇ ਹੋ। ਇਸ ਤੋਂ ਬਾਅਦ ਨੈਕਸਟ ਦੇ ਉੱਤੇ ਓਕੇ ਕਰ ਦੇਣਾ ਤੇ ਇਸ ਤੋਂ ਬਾਅਦ ਆਪਣੀ ਸਟੇਟ ਸਿਲੈਕਟ ਕਰ ਲੈਣੀ ਹੈ। ਸਟੇਟ ਦੇ ਵਿੱਚ ਆਪਣੀ ਕੋਈ ਵੀ ਸਟੇਟ ਤੁਸੀਂ ਇੰਡੀਆ ਦੇ ਵਿੱਚ ਸਿਲੈਕਟ ਕਰ ਸਕਦੇ ਹੋ। ਇਸ ਤੋਂ ਬਾਅਦ ਅਰਬਨ ਹੈਗੇ ਹੋ ਕਿ ਰੂਰਲ ਹੈਗੇ ਹੋ, ਤਾਂ ਇਹਦੇ ਵਿੱਚੋਂ ਆਪਾਂ ਰੂਰਲ ਸਿਲੈਕਟ ਕਰ ਲਿਆ। ਇਹ ਤੋਂ ਬਾਅਦ ਅਸੀਂ ਕਾਸਟ ਆ ਜਿਹੜੀ ਜਨਰਲ ਸਿਲੈਕਟ ਕਰ ਲਈ, ਬੈਕਵਰਡ ਵਗੈਰਾ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਤਾਂ ਇਹ ਤੋਂ ਬਾਅਦ you are identified abled, ਯਾਨੀ ਕਿ ਤੁਸੀਂ ਡਿਸੇਬਲਡ ਤਾਂ ਨਹੀਂ ਹੈਗੇ ਹੋ, ਤਾਂ ਉਹ ਵਾਲਾ ਇਹਦੇ ਵਿੱਚ ਸਿਲੈਕਟ ਕਰ ਲੈਣਾ। ਇਹ ਸਿਲੈਕਟ ਕਰਨ ਤੋਂ ਬਾਅਦ ਕੋਈ ਮਾਈਨੋਰਿਟੀ ਨਾਲ ਜਿਹੜੇ ਆ ਤੁਸੀਂ ਬਿਲੋਂਗ ਕਰਦੇ ਹੋ, ਉਹ ਜਿਹੜਾ ਸਿਲੈਕਟ ਕਰ ਲੈਣਾ। ਉਹ ਸਿਲੈਕਟ ਕਰਨ ਤੋਂ ਬਾਅਦ ਨੈਕਸਟ ਦੇ ਉੱਤੇ ਕਰ ਦੇਣਾ ਤੇ ਇੱਥੇ ਦੱਸ ਦੇਣਾ ਕਿ ਅਸੀਂ ਸਟੂਡੈਂਟ ਆ ਜਾਂ ਫਿਰ ਨਹੀਂ ਹੈਗੇ, ਤਾਂ ਬੀ ਪੀ ਐਲ ਵਾਲੇ ਹੈਗੇ ਹੋ ਤਾਂ ਨਹੀਂ ਹੈਗੇ ਹੋ, ਸਾਰੀਆਂ ਜਿਹੜੀਆਂ ਫਿਲ ਅਪ ਕਰ ਦੇਣੀਆਂ। ਇਹ ਤੋਂ ਬਾਅਦ ਤੁਸੀਂ ਆਪਣੀ ਮਹੀਨੇ ਦੀ ਇਨਕਮ, ਸਾਲ ਦੀ ਇਨਕਮ ਭਰ ਦੇਣੀ ਹੈ ਕਿ ਤੁਹਾਡੀ ਫੈਮਿਲੀ ਜਿਹੜੀ ਉਹ ਕਿੰਨੀ ਇਨਕਮ ਆ ਜਿਹੜੀ ਉਹ ਕਮਾ ਰਹੀ ਹੈ। ਤਾਂ ਇੱਥੇ ਸਬਮਿਟ ਦੇ ਉੱਤੇ ਓਕੇ ਕਰ ਦੇਣਾ। ਤਾਂ ਸਬਮਿਟ ਦੇ ਉੱਤੇ ਓਕੇ ਕਰਨ ਤੋਂ ਬਾਅਦ ਤੁਹਾਡੇ ਲਾਇਕ ਜਿੰਨੀਆਂ ਵੀ ਸਕੀਮਸ ਹੋਣਗੀਆਂ, ਜਿੰਨੇ ਵੀ ਲੋਨ ਹੋਣਗੇ, ਤਾਂ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਸ਼ੋਅ ਕਰ ਦੇਣੀਆਂ। ਆਪਣੀ ਕਿੰਨੀ ਸਾਲਾਨਾ ਆਮਦਨ ਆ ਉਹ ਵਾਲੀ ਇੱਥੇ ਭਰਨ ਤੋਂ ਬਾਅਦ ਇੱਥੇ ਦੇਖੋ ਸਾਰੀਆਂ ਸਕੀਮਾਂ ਆ ਗਈਆਂ, ਸੈਂਟਰ ਸੈਕਟਰ ਦੀ ਆ ਗਈ, ਜਿੰਨੀਆਂ ਵੀ ਸਕੀਮਾਂ ਆਪਣੇ ਖਾਤਰ ਅਵੇਲੇਬਲ ਹੈਗੀਆਂ ਆਪਣੀ ਕਾਸਟ ਅਨੁਸਾਰ, ਆਪਣੀ ਯੋਗਤਾ ਅਨੁਸਾਰ, ਆਪਣੀ ਉਮਰ ਅਨੁਸਾਰ, ਤਾਂ ਸਾਰੀਆਂ ਇੱਥੇ ਆ ਜਾਣਗੀਆਂ। ਜਿਵੇਂ ਕਿ ਇੱਥੇ ਇਕਨੋਮਿਕਲੀ ਵੀਕਰ ਸੈਕਸ਼ਨ ਆ ਗਿਆ, ਇਹ ਉਹਨਾਂ ਦਾ ਬਣਦਾਗਾ ਜਿਹੜੇ ਜਨਰਲ ਕਾਸਟ ਦੇ ਹੁੰਦੇ ਆ, ਤਾਂ ਕਿ ਉਹਨਾਂ ਨੂੰ ਨੌਕਰੀ ਹੈ ਜਿਹੜੀ ਉਹ ਮਿਲ ਸਕੇ। ਇਹ ਸਰਟੀਫਿਕੇਟ ਬਣ ਕੇ ਈ ਡਬਲਿਊ ਐਸ ਤਾਂ ਉਹਨਾਂ ਨੂੰ ਨੌਕਰੀ ਦੇ ਵਿੱਚ ਵੀ ਸੌਖਾ ਹੁੰਦਾ। ਤਾਂ ਇਸ ਤਰੀਕੇ ਨਾਲ ਤੁਸੀਂ ਆਪਣੀਆਂ ਸਾਰੀਆਂ ਗੌਰਮੈਂਟ ਸਕੀਮਾਂ ਵੇਖ ਸਕਦੇ ਹੋ, ਤੁਹਾਨੂੰ ਬਹੁਤ ਸੌਖੇ ਤਰੀਕੇ ਦੇ ਨਾਲ ਗੌਰਮੈਂਟ ਸਕੀਮ ਮਿਲ ਜਾਣੀ ਹੈਗੀ। ਤਾਂ ਇਹ ਐਪ ਹਰ ਇੱਕ ਫੋਨ ਦੇ ਵਿੱਚ ਹੋਣੀ ਜ਼ਰੂਰੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ।